ਸੁਖਮਨੀ ਸਾਹਿਬ ਪੰਕਤੀ ਸਤਾਰਵੀਂ। ਪ੍ਰਭ ਕੇ ਸਿਮਰਨ ਤ੍ਰਿਸ਼ਨਾ ਬੂਝੇ, ਪ੍ਰਭ ਕੇ ਸਿਮਰਨ ਸਭ ਕਿਛ ਸੋਝੇ। ਸੋਝੀ ਹੋ ਜਾਂਦੀ ਹੈ ਭਾਈ ਜੀਵ ਨੂੰ, ਕਿੱਥੋਂ ਆਇਆ, ਕਿੱਧਰ ਨੂੰ ਜਾਣਾ ਹੈ, ਕੁਦਰਤ ਦਾ ਖੇਲ ਜਿਹੜਾ ਹੈਗਾ, ਰਾਜਾ ਰਾਮ ਦੀ ਕਹਾਣੀ ਸਾਰੀ ਸਮਝ ਆ ਜਾਂਦੀ। ਜਾਨੀ ਜਾਨੀ ਰੇ ਰਾਜਾ ਰਾਮ ਕੀ ਕਹਾਣੀ, ਅੰਤਰ ਜੋਤ ਗਿਆਨ ਪ੍ਰਗਾਸਾ, ਗੁਰਮੁਖ ਬਿਰਲੇ ਜਾਣੀ। ਇਹਨੂੰ ਸਮਝਣ ਦੀ ਲੋੜ ਹੈ ਭਾਈ। ਰਹਿਰਾਸ ਵੀ ਆਪਾਂ ਰੋਜ਼ ਪੜ੍ਹਦੇ ਹਾਂ, ਗੁਰਸਾਖੀ ਜੋਤ ਪ੍ਰਗਟ ਹੋਏ, ਪਰ ਗੁਰੂ ਦੀ ਸਿੱਖਿਆ ਲਵਾਂਗੇ ਫੇਰ ਹੀ ਜੋਤ ਪ੍ਰਗਟ ਹੋਊ ਨਾ ਗਿਆਨ ਦੀ, ਫੇਰ ਹੀ ਸਾਨੂੰ ਸਮਝ ਆਊ, ਤ੍ਰਿਸ਼ਨਾ ਫੇਰ ਹੀ ਜਾਊਗੀ, ਫੇਰ ਹੀ ਸੋਝੀ ਹੋਊ ਅਸੀਂ ਕੀ ਕਰਨ ਆਏ ਹਾਂ, ਕਿਸ ਕਾਰਨ ਤੁਮ ਜਗ ਆਏ ਭਾਈ। ਪਰ ਆਪਣਾ ਤਾਂ ਵਿਸ਼ਾ ਹੀ ਨਹੀਂ ਹੈਗਾ ਇਹ ਮੁਕਤੀ ਦਾ, ਨਾ ਨਾਮ ਦਾ। ਅਸੀਂ ਤਾਂ ਮਾਇਆ ਮੰਗਦੇ ਹਾਂ, ਮਾਇਆ ਸਾਡੇ ਮੰਗਣ ਨਾਲ ਥੋੜ੍ਹੀ ਆਉਂਦੀ ਆ। ਜੇ ਸਾਡੇ ਮੰਗਣ ਨਾਲ ਆਉਂਦੀ ਤਾਂ ਕੰਮਕਾਰ ਕਰਨ ਦੀ ਕੋਈ ਲੋੜ ਹੀ ਨਹੀਂ ਭਾਈ, ਫਿਰ ਇਹੀ ਕੰਮ ਕਰ ਲਾਂਗੇ, ਅਰਦਾਸ ਕਰ ਦਿਆ ਕਰਾਂਗੇ।